ਕਾਲੂ ਦੇ ਘਰ ਨੇ ਕਾਦੀ ਬੇਡ ਕੰਢਿਆ ਹੀ ਕਾਦੀ ਬੇਡ ਕੰਢ ਕੱਲ ਦਾ ਕੋਈ ਨਹੀਂ ਬੜਿਆ ਇੱਥੇ ਪਾਜੀ ਸਿਹਤ ਜੀ ਆਪਣਾ ਹਾਂਜੀ ਕੀ ਨਾਮ ਹੈ ਆਪਣਾ ਬਲਵਿੰਦਰ ਸਾਣੀ ਜੀ ਸਾਨੂੰ ਪਿੰਡ ਕਿਹੜਾ ਪਿੰਡ ਦੋਸ ਮਾ ਜੀ ਕੀ ਘਟਨਾ ਕੀ ਵਾਪਰੀ ਕੀ ਹੋ ਗਿਆ ਘਟਨਾ ਵਾਪਰੀਏ ਰਾਤ ਅਸੀਂ ਬਾਬਾ 12 ਦੇ ਗਿਆ ਤੋਂ ਤੇਰਾ ਫਰਾ ਮਾਰ ਕੇ ਗਿਆ ਆਇਆ ਸਵੇਰੇ ਆ ਕੇ ਦੇਖਿਆ ਡੈਡ ਇੱਥੇ ਨਹੀਂ ਮਗਰ ਇੱਥੇ ਪੇਰੇ ਲਾਉ ਲਾਉ ਸਭ ਕੱਬੇ ਦਾ ਇਸ ਤੋਂ ਕੇ ਸੁਟੀਆਂ ਬਾਹਰ ਇੰਨਾ ਹੀ ਕਹਿ ਸਕਦਾ ਹਾਂ ਹੋਰ ਕੋਈ ਕਹਿ ਨਹੀਂ ਸਕਦਾ ਕੋਈ ਕੈਮਰੇ ਵੇਖੇ ਤੁਸੀਂ ਕੈਮਰੇ ਸਾਡੇ ਕਿੰਨੇ ਕੋਈ ਲੱਗ ਨਹੀਂ ਪਜਿੰਦਾ ਦੀ ਕੋਈ ਗਾ ਲਗਾਈ ਕੱਤ ਵੇ ਦੀ ਲਗਾਈ ਦਿੱਤੀ ਕੋਈ ਪੁਲਿਸ ਵਾਲੇ ਆ ਨਹੀਂ ਹੈ ਕਹਿੰਦੇ ਅਸੀਂ ਜਦ ਮੀਟਿੰਗ ਲੱਗੇਦੀਆਂ ਮੁੜ ਕੇ ਹੁੰਦੀਆਂ ਨਹੀਂ ਕੋਈ ਨਹੀਂ ਕੋਈ ਨਹੀਂ ਅਸੀਂ ਕਾਹਦੇ ਵੀ ਸ਼ਾਮ ਤੱਕ ਗਏ ਆ ਰਤੀ ਦਾਵੇ ਮੈਂ ਸਾਰੇ ਕੈਮਰੇ ਕੋਈ ਚੈੱਕ ਕਰਕੇ ਦਤੀ ਸਵੇਰ 4 ਵਜੇ ਦਾ ਫਿਰ ਮੈਂ ਗਿਆ ਕੈਮਰੇ ਜਿੱਦਾਂ ਦਵਾਤੀ ਸਾਰੇ ਕੈਮਰੇ ਕਿ ਹੁਣ ਆ ਆ ਕੇ ਤੇ ਮੈਂ ਬਿੱਲੀ ਆ ਖੜਾ ਹੀ ਹੋਇਆ ਕੈਮਰੇ ਵੇਖਣ ਨਹੀਂ ਦਿੰਦੇ ਨਹੀਂ ਦੇਖਣ ਦਿੰਦੇ ਜੀ ਕੀ ਕਹਿੰਦੇ ਲੋ ਕਹਿੰਦੇ ਮਾਲ ਤੁਹਾਡੇ ਨਾਲ ਕੋਈ ਜੇ ਤੁਹਾਡੇ ਕੋਲ ਮਾਲ ਲਿਆਓ ਨਾਲ ਆਪੇ ਖੋਲੋ ਮੈਂ ਮੇ ਕੋਈ ਕੁਦਾ ਜੀ ਮੁਲਾਜ਼ਮ ਹੋਵੇਗਾ ਤੇ ਫਿਰ ਫਿਰ ਖੋਲਾਂਗੇ ਤੇ ਪੁਲਿਸ ਅਜੇ ਤੱਕ ਤੁਹਾਡੇ ਮੌਕਾ ਵੇਖਣ ਨਹੀਂ ਅਜੇ ਕਹਿੰਦੇ ਵੇਖਣ ਹੋ ਜਾਵੇਗੀ ਕੋਈ ਕੋਈ ਨਹੀਂ ਦੇਖਣ ਗਿਆ ਜੀ ਤੇ ਹੁਣ ਪਾਈਸ ਵੀ 3.5 ਲੱਖ ਰੁਪਇਆ ਖਰਚਿਆ ਸੀ ਇਹ ਟਾਈਮ ਤੇ 8.5 ਲੱਖ ਰੁਪਇਆ ਹੋਣਾ ਖਰਚਾ ਕਰਜ਼ਾ ਪਾ ਕੇ ਸਾਰਾ ਕੁਝ ਹਾਂਜੀ ਕਰਜ਼ਾ ਪਾ ਜੀ ਮੈਂ ਆਪਾਂ ਤਾਂ ਰਾਤ ਦਿਨ ਮਿਹਨਤ ਕੀਤੀ ਏ ਕਰਜ਼ਾ ਪਾ ਤਾਂ ਕਿਦਾਂ ਮੰਗਾਇਆ ਨਾ ਉਹਨੂੰ ਫ੍ਰੀ ਕੀਤਾ ਨਾ 6 ਮਹੀਨੇ ਫ੍ਰੀ ਕੀਤਾ ਮੈਨੂੰ ਦੂਜਾ ਖਰਚਾ ਮੇਰੇ ਹੋਰ ਸਿਰ ਤੇ ਚੜ ਗਿਆ ਉਹ ਦੂਜਾ ਪਤਾ ਲੈ ਆਉਣਾ ਕਿ ਨੀਂਦ ਲੈਣਾ ਪਤਾ ਇਸ ਜ਼ਮਾਨੇ ਵਿੱਚ ਮੈਨੂੰ ਕਿੱਦਾਂ ਹੋਣਾ ਮੇਰੀ ਰੋਜੀ ਰੁੱਟੀ ਖੁੱਤੀ ਗਈ ਹੈ ਡੰਡੂ ਲੱਤ ਮਾਰਦੀ ਡੱਡੇ ਇਹ ਕਹਿੰਦਾ ਘਰਬਾਹੀ ਪੂਰੀ ਕਰ ਸਕਦੀ ਹੈ ਜੇ ਕਰਨੀ ਚਾਵੇ ਤੇ ਨਹੀਂ ਕਰਨੀ ਚਾਵੇ ਜੇ ਕਰਨੀ ਹੁੰਦੀ ਨਾ ਜਿੱਦਾਂ ਕੱਲ੍ਹ ਦੀ ਰਹਿੰਦਰ ਕਾਦ ਦਿੱਤੀ ਇਹ ਕਾਪਰਥੀ ਇਹ ਕਰਨੀ ਚਾਵੇ ਤਾਂ ਕਰ ਸਕਦੀ ਹੈ ਨਹੀਂ ਕਰਨੀ ਜਿਹੜਾ ਹਜੇ ਤੱਕ ਨਹੀਂ ਅੱਡੇ ਕੋ ਇੱਥੇ ਭੇਲੀ ਤੱਕ ਪੁੱਜ ਸਕਿਆ ਅੱਗੇ ਕਰ ਬਈ ਕੀ ਕਰੇਗੀ ਔਰ ਕੋਈ ਮੇਰਾ ਉਮੀਦ ਹੀ ਸਾੜੜੀ ਜਿਹੜਾ ਤਕਨੀਏ ਤੱਕ ਭੇਲੀ ਆ ਸਕਦੇ ਕੋਈ ਵੀ ਸਾੜੀ ਡੜੀ ਤੇ ਲਾਈ ਹੈ ਨਿਕਲਣੇ ਅਸੀਂ ਕੱਲ ਦੇ ਵੀ ਉਹੀ ਸੇਧੇ ਫਾ ਲੱਗਦੀਆਂ ਅਸੀਂ ਤਾਂ ਤੱਕ ਇਹਦੇ ਕੋਈ ਨਾ ਨਹੀਂ ਆਏ ਕਿਸੇ ਦਾ ਵੀ ਆਉਣਾ ਕਿ ਨਹੀਂ ਆਉਣਾ ਉਮੀਦ ਸਾੜੜੀ ਅਸੀਂ ਬਈ ਦੇਖੋ ਇਹ ਇਸਾਮ ਹੈ ਪੂਰੀ ਉਮਰ ਦੀ ਕਮਾਈ ਹੈ ਉਹੀ ਰੋਜੀ ਰੋਟੀ ਹੀ ਹੈ ਉਹ ਚੋਰੀ ਹੋ ਗਈ ਵਿਚਾਰਾ ਪੁਲਸ ਨੂੰ ਕਹਿੰਿਆ ਆਈ ਨਹੀਂ ਪੁਲਸ ਉਹਨੂੰ ਕੀ ਉਮੀਦ ਹੈ ਜੀ ਕੱਲੋ ਅੱਜ ਇਹ ਬੰਦਾ ਫਾਹ ਲੈ ਲੇ ਤੇ ਕੂੰ ਕੂੰ ਜਮੇ ਹੋਰੋਗਾ ਭਜੀ ਆਪਣੇ ਪਰਿਵਾਰ ਕਿਦਾਂ ਪਾਲੂਗਾ ਜੀ ਹਨਾ ਜੇ ਸਰਕਾਰ ਆ ਸਰਕਾਰ ਵੱਲ ਕੋਈ ਸਪੋਰਟ ਹੀ ਨਹੀਂ ਆ ਰਹੀ ਕੋਈ ਜਿਹੜੇ ਲਗਾਏ ਆ ਸੇਵਾ ਕਰਨੇ ਜਿਹੜੇ ਲੋਕ ਪੁਲਸ ਵਾਲੇ ਲਗਾਏ ਨੇ ਉਹੀ ਨਹੀਂ ਆ ਰਹੇ ਤੇ ਕਿਦਾਂ ਕਿਦਾਂ ਚਾਰੇ ਰਹੀ ਇਸ ਸਮੱਸਿਆ ਹਲ ਕਿੰਨੇ ਦਿਨ ਰਹਿੰਦੀ ਆ ਤੁਸੀਂ ਕੀ ਮੰਨਦੇ 3 ਘੰਟੇ ਜਾਂ 72 ਘੰਟੇ ਦੀ ਹੋएगी ਕਈਆਂ ਕੋਲ ਉਹ ਵੀ ਨਹੀਂ ਹੋਣੀ ਜੇ ਕਿਸੇ ਕੋਲ ਸੂਤ ਹੈਗਾ ਤਾਂ ਉਹਦੇ ਮੱਠੇਗਾ ਜੀ ਉਹਨਾਂ ਸਮਾਂ ਪੁਲਸ ਨਹੀਂ ਆਉਂਦੀ ਉਹਨਾਂ ਉਹਨਾਂ ਸਮੇਂ ਤੇ ਪੁਲਸ ਨਹੀਂ ਆਈ ਤਾਂ ਕਿੱਥੋਂ ਲੱਭੇਗਾ ਜੀ ਅਗਰ ਪੁਲਸ ਚਾਹੇ ਤੇ ਭਾਈ ਇਹਦੇ ਘਰੋਂ ਕੋਈ ਇੱਕ ਇੱਕ ਕਿਟ ਨਹੀਂ ਪੁੱਟ ਸਕਦਾ ਕਿਹਦੀ ਅਗਰ ਪੁਲਸੇ ਚਾਵੇ ਤਾਂ ਅਗਰ ਪੁਲਸੀ ਮੈਨੂੰ ਤਾਂ ਲੱਗਦਾ ਜੀ ਹੁੰਦਾ ਨਾਲ ਹੀ ਰਲੀ ਹੋਈ ਆ ਜੀ ਜੇ ਪੁਲਸ ਆ ਹੀ ਨਹੀਂ ਆ ਤਾਂ ਇਹਦਾ ਮਤਲਬ ਇਹੀ ਹੈ ਕਿ ਉਹ ਨਾਲ ਰਲੀ ਹੋਈ ਆ ਤਾਂ